ਕੌਡੀ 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 ਕੌਡੀ।
ਉਧਰ ਰਾਣਾ ਜੀ ਇੱਕ ਮਿੰਟ, ਫਰੰਦੀਪੁਰ ਕੇ ਗੋਪੀ ਦਾ ਮਾਨਸ ਇੱਕ ਇੱਕ ਵਾਰੀ ਦੱਸੀ ਬਾਈ, ਆ ਵੀਰ ਮਿਹਨਤ ਕਰਦਾ, ਕਿਉਂਕਿ ਦੱਸਣਾ ਚਾਹੀਦਾ ਸੰਗਤ ਨੂੰ, ਰਿਕਸ਼ਾ ਚਲਾਉਂਦਾ ਤੇ ਇਹਦੇ ਮਨ ਵਿੱਚ ਆਇਆ ਵੀ ਮੈਂ ਮਾਝੇ ਦੇ ਮਾਣ ਹਿਮਾਲਿਆ ਪਰਬਤ ਫਰੰਦੀਪੁਰ ਕੇ ਗੋਪੀ ਦਾ ਮਾਨ ਸਨਮਾਨ ਕਰਨ ਲਈ ਆਪਣੀ ਦਸਾਂ ਨੌ ਦੀ ਕਿਰਤ ਕਮਾਈ ਵਿੱਚੋਂ ਹੀਰਾ ਇਹਦਾ ਨਾਂ ਆ, ਉਧਰ ਦਾ ਰਿਕਸ਼ਾ ਚਲਾਉਂਦਾ ਭਰਾ ਸਾਡਾ, ਤੇ ਜਦੋਂ ਮਾਣ ਕਰੂਗਾ ਫਰੰਦੀਪੁਰ ਕੇ ਗੋਪੀ ਦਾ ਤੇ ਭਰਾ ਨੂੰ ਜਿੰਨੀ ਖੁਸ਼ੀ ਹੋਣੀ ਨਾ, ਇਹ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ।
ਸੁੱਖ ਮੈਡੀਕਲ ਕੈਰੋ। ਦੋਵੇਂ ਟੀਮਾਂ ਲਾਈਨ ਅਪ ਵੀ ਹੋ ਗਈ ਹੈ।
ਲੈ ਵੀ ਹੀਰਾ ਤੇਰਾ ਧੰਨਵਾਦ।
ਉਹਨਾਂ ਜਿਹੜਾ ਤੇਰਾ ਜਿਹੜਾ ਤੇਰੇ ਕੋਲ ਮਾਈਕ ਉਹ ਆ ਜਾਣਾ ਹੈ। ਬਹੁਤ ਬਹੁਤ ਸਤਿਕਾਰ। ਜਿੰਦ ਮੁਗਲ ਚੱਕੀਆ ਸਾਡਾ ਵੀਰ ਹੈ। ਉਧਰ ਹੀਰਾ, ਵਾਹ ਵੀ ਏਕਮ। ਉਧਰ ਮਾਨ ਸਨਮਾਨ ਹੈ। ਲੈ ਵੀ ਮਨਦੀਪ, ਦੱਸ ਕੀ ਨਾਂ ਹੈ ਵੀਰ ਦਾ?
ਉਧਰ ਕਹਿੰਦੇ ਹੀਰਾ ਰਿਕਸ਼ੇ ਵਾਲਾ, ਮਿਹਨਤ ਕੋਈ ਵੀ ਮਾੜੀ ਨਹੀਂ, ਭਾਵੇਂ ਕੋਈ ਰਿਕਸ਼ਾ ਚਲਾਉਂਦਾ, ਭਾਵੇਂ ਕੋਈ ਜਹਾਜ਼ ਚਲਾਵੇ, ਭਾਵੇਂ ਕੋਈ ਟ੍ਰੇਨ ਚਲਾਵੇ। ਇੱਕ ਵਾਰੀ ਹੀਰੇ ਲਈ ਤਾੜੀਆਂ ਹੋਣੀਆਂ ਚਾਹੀਦੀਆਂ।
ਇਹ ਤਾਂ ਗੋਪੀ ਭਲਵਾਨ ਦੀ ਉਹ ਗੱਲ ਬਣ ਗਈ, किसी की कान में हीरा, किसी की नाक में हीरा, हमें हीरों से क्या लेना, हमारा यार है हीरा। ਉਧਰ ਸਾਡਾ ਹੈਪੀ ਹੈਪੀ ਬੈਂਸਾ ਅਮਰੀਕਾ, ਇਹ ਸਾਡੇ ਵੀਰ ਨੇ ਮਾਨ ਸਨਮਾਨ ਕਰਨੇ ਕਬੱਡੀ ਖਿਡਾਰੀਆਂ ਦੇ। ਸੋ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਇੱਕ ਚੋਟੀ ਦੀ ਟੱਕਰ ਹੋਣ ਜਾ ਰਹੀ ਹੈ ਜਿਹੜੀ ਗੁਰੂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।